ਸਾਲ ਮੰਨ ਕੇ ਚਲੋ 2 ਸਾਲ ਦਿਮਾਗ 'ਚ ਰਿਹਾ ਵੀ ਫਾਰਮ ਖੋਲੀਏ। ਇਹ ਵੀ ਇਹ ਕਿਹੜਾ ਮਾਡਲ ਹੈ? ਇਹ ac poultry farm ਦਾ ਮਾਡਲ ਹੈ।
ਠੀਕ।
ਵੀਰੇ ਸਪ੍ਰਿੰਗਲ ਲਾਏ ਹੋਏ ਨੇ, ਸਪ੍ਰਿੰਗਲ ਕਹਿ ਦਿੰਦੇ ਆ ਉਹਨੂੰ।
ਸਪਰਿੰਗ, ਠੀਕ ਹੈ ਜੀ।
ਤੇ ਉਹ ਮੈਂ ਸ਼ੌਂਕ ਲਾ ਲਓ ਤੁਸੀਂ ਵੀ ਕੰਮ ਬਾਕੀ ਕੋਈ ਹੈ ਵੀਰੇ। ਦੇਖੋ 10 ਚੋਂ 2 ਜਾਣੇ ਹੁੰਦੇ ਆ ਕਿਹੜੇ ਤੁਹਾਨੂੰ ਐਪਰੀਸ਼ੀਏਟ ਕਰਨ ਵਾਲੇ ਹੁੰਦੇ ਆ ਵੀ ਅਸੀਂ ਤੁਹਾਡੇ ਨਾਲ ਹੈ। ਨਹੀਂ ਦਾ 8 ਤਾਂ ਪਤੰਦਰ ਉਹਦੇ ਨੁਕਸ ਹੀ ਦੱਸੀ ਜਾਣਗੇ ਵੀ ਆਏ ਹੈ, ਮਾੜਾ ਹੈ, ਫਲਾਨਾ ਹੈ। ਉਹਨੇ ਆਪਣੇ ਤਾਂ ਕੁਝ ਕਰਨਾ ਨਹੀਂ। ਤੋਂ ਨਾਲ ਵਾਲੇ ਚ ਮੰਨ ਕੇ ਚਲੋ ਦਰਖਤ ਲੱਗੇ ਹੋਏ ਨੇ ਪਰਲੇ ਪਾਸੇ, ਦਰਖਤਾਂ ਦਾ ਬਹੁਤ ਵੱਡਾ ਰੋਲ ਹੈ ਇਹ ਚ। ਸੜਕ ਵਾਲੀ ਕਿਹੜੀ ਚਿੱਟੀ ਪੱਟੀ ਆ, ਹੁਣ ਉਹ ਤੋਂ ਅੰਦਰਲਾ ਲੈਵਲ 2 ਫੁੱਟ ਉੱਚਾ ਹੋਊਗਾ ਵੀਰੇ। ਠੀਕ ਹੈ, ਦੇਖੋ ਨਫਾ ਟੋਟਾ ਤਾਂ ਹਰੇਕ ਕੰਮ 'ਚ ਹੈ। ਜੇ ਆਪਾਂ ਕਰਨ ਲੱਗ ਜਾਂਦੇ ਤਾਂ ਇਹਨਾਂ ਦੀ ਰਫ਼ਤਾਰ ਐ ਹੁੰਦੀ ਹੈ 50, 100 ਤੇ 2-2 5-500 ਤੱਕ ਵੀ ਇਹਨਾਂ ਦੀ ਮੈਂਟੈਲਿਟੀ ਵਗ ਜਾਂਦੀ ਹੈ। ਇਕੱਠੇ ਅਦਰਵਾਈਜ਼ ਮਾਰਕੀਟ ਦੀ ਕੋਈ ਸਮੱਸਿਆ ਨਹੀਂ ਹੈਗੀ, ਆਨਲਾਈਨ ਰੇਟ ਖੁੱਲਦਾ ਹੈਗਾ, ਵਪਾਰੀ ਟੱਚ 'ਚ ਰਹਿੰਦੇ ਆ, ਵਿਕੀ ਜਾਂਦਾ ਮਾਲ ਤਾਂ।
ਦੇਖੀਏ,
ਆਹ ਦਿਨ ਦੇਖ ਲੈਂਦੇ ਆ। ਇਹ ਤਾਂ ਕਦੋਂ ਤਿਆਰ ਹੋ ਗਿਆ ਤਾਂ ਇਹਨੂੰ ਵਿੱਚ ਚਲੋ ਇਹ 'ਚ ਵੀ ਲਾ ਕੇ, ਇਹੋ ਜਿਹੀ ਗੱਲ ਨਹੀਂ, ਜੇ ਕੰਪਨੀ ਵਾਲਾ ਵੀ ਬੰਦਾ ਕਰਦਾ ਹੈ ਤਾਂ ਲੱਖ 50,000 ਰੁਪਇਆ ਖਰਚਾ ਬਰਚਾ ਕੱਢ ਕੇ ਵੀ ਬਚ ਜਾਂਦਾ।
ਅੱਜ ਆਪਾਂ ਪਹੁੰਚੇ ਹਾਂ ac poultry farm ਤੇ। ਜਿਵੇਂ ਸਿਆਣੇ ਕਹਿੰਦੇ ਹੁੰਦੇ ਨਾ ਵੀਰੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਉਹੀ ਗੱਲ ਇਹ ਬਾਈ ਨੇ ਸਿੱਧ ਕੀਤੀ ਆ। ਬਾਈ ਦੇ ਸੈਲਰ ਵੀ ਆ, ਭੱਠੇ ਵੀ ਲੱਗੇ ਨੇ, ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ। ਪਰ ਬਾਈ ਨੂੰ ਬਾਣੀਆ ਕਾਸਟ ਦਾ ਹੋਣ ਦੇ ਬਾਵਜੂਦ ਇਸ ਕੰਮ ਦਾ ਬਹੁਤ ਸ਼ੌਂਕ ਆ। ਜਿਵੇਂ ਇਹ ਕਹਿੰਦੇ ਹੁੰਦੇ ਇਹ ਤਾਂ ਜੱਟ ਜ਼ਿਮੀਂਦਾਰਾਂ ਵਾਲੇ ਕੰਮ ਹੁੰਦੇ ਨੇ। ਜੇ ਕੋਈ ਮੇਰਾ ਵੀਰ poultry farm ਦਾ ਸ਼ੌਕੀਨ ਆ, ਇਹ ਕੰਮ ਸ਼ੁਰੂ ਕਰਨਾ ਚਾਹੁੰਦਾ, A to Z ਜਾਣਕਾਰੀ ਵੀਰ ਤੋਂ ਲਵਾਂਗੇ, ਕਿਉਂਕਿ ਵੀਰ ਦਾ ਕਹਿਣਾ ਗਾ ਇਦਾਂ ਦੇ ਫਾਰਮ ਜਿਹੜੇ ਜ਼ਿਆਦਾਤਰ ਯੂਪੀ ਤੇ ਗੁਜਰਾਤ ਸਟੇਟਾਂ ਵਿੱਚ ਪਾਏ ਜਾਂਦੇ ਨੇ। ਸੋ ਕਿਸਾਨ ਭਰਾਵੋ, ਵੀਡੀਓ ਨੂੰ ਸਾਰੀ ਨੂੰ ਸੁਣ ਲਿਓ ਧਿਆਨ ਨਾਲ, ਕੱਲੀ ਕੱਲੀ ਗੱਲ ਸੁਣਨ ਵਾਲੀ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ।
ਮੈਂ ਵੀਰੇ ਆਪਣਾ ਵੀਰੇ ਅਸਲ 'ਚ ਇਹ ਨਾ ਆਪਣਾ ਮੈਨੂੰ ਸ਼ੌਂਕ ਸੀਗਾ ਇਹ ਕੰਮ ਦਾ ਵੀ ਆਪਾਂ poultry farm ਵਾਲਾ ਕੰਮ ਮੰਨ ਕੇ ਫਾਰਮ ਖੋਲ੍ਹਣਾ ਇੱਕ, ਵੀ ਫਾਰਮ ਖੋਲ੍ਹਣਾ ਆਪਾਂ।
ਅੱਛਾ ਜੀ।
ਤੇ ਮੈਂ ਜਾਂਦਾ ਆਪਣਾ ਭੱਠੇ ਦਾ ਕੰਮ ਹੈ ਸ਼ੈਲਰ ਦਾ, ਮੈਂ ਤਾਂ ਉੱਧਰ ਵਧੀਆ ਸੈੱਟ ਸੀਗਾ, ਹੁਣ ਵੀ ਸੈੱਟ ਹੀ ਹੈ ਆਪਾਂ ਐਵੇਂ ਕਹੀਏ।
ਹੂੰ, ਠੀਕ ਹੈ। ਹਾਂ ਹਾਂ।
ਇਹਦਾ ਆਪਾਂ ਨੂੰ ਸ਼ੌਂਕ ਸੀਗਾ ਵੀ ਕਰਨਾ ਹੈ ਕਰਨਾ ਹੈ। ਸਾਡੇ ਫੈਮਿਲੀ ਕਹਿੰਦੀ ਚਲੋ ਭਾਈ ਤੂੰ ਹਟਦਾ ਨਹੀਂ, ਆਪਣੇ ਕੋਲ ਪੈਲੀ ਪਈ ਆ, ਤੂੰ ਕਰ ਲੈ।
ਹੂੰ। ਬਾਈ, ਤੁਹਾਡਾ ਇਹ ਕੰਮ ਕਰਨ ਦਾ ਸਬੱਬ ਕਿਵੇਂ ਬਣਿਆ? ਹੁਣ ਜਿਹੜੇ ਬਾਣੀਆਂ ਦੇ ਮੁੰਡੇ ਹੁੰਦੇ ਆ, ਇਹ ਇਦਾਂ ਦੇ ਕੰਮ ਜਿਹੜੇ ਪਸੰਦ ਨਹੀਂ ਕਰਦੇ ਹੁੰਦੇ, ਤੇ ਤੁਸੀਂ ਇਹ ਕੰਮ ਦੇ ਵਿੱਚ ਕਿਵੇਂ ਆਏ? ਸਾਰੀ ਗੱਲਬਾਤ ਸਾਡੇ ਦਰਸ਼ਕਾਂ ਨੂੰ ਦੱਸੋ।
ਕੰਮ ਕਰਦਾ ਤਾਂ ਆਇਆ ਭਰਾ, ਬਸ ਵੀ ਫਾਰਮ ਦੇ ਰਿਲੇਟਿਵ ਕੰਮ ਦਾ ਸ਼ੌਂਕ ਸੀਗਾ ਵੀ ਆਪਾਂ ਫਾਰਮ ਖੋਲੀਏ।
ਠੀਕ ਹੈ।
ਵੀ ਸਾਲ ਮੰਨ ਕੇ ਚਲੋ 2 ਸਾਲ ਦਿਮਾਗ 'ਚ ਰਿਹਾ ਵੀ ਫਾਰਮ ਖੋਲੀਏ। ਉਹ ਕਿਵੇਂ ਅੰਦਰ ਸੀਗਾ ਕੀੜਾ ਵੀ ਫਾਰਮ ਖੋਲ੍ਹਣਾ ਆਪਾਂ। ਫਿਰ ਅਸੀਂ ਹੌਲੀ ਹੌਲੀ ਮੰਨ ਕੇ ਚਲੋ ਇਹਦੇ ਬਾਰੇ ਜਾਣਕਾਰੀ ਇਕੱਠੀ ਕੀਤੀ ਕਿ ਮੈਂ ਹੁਣ ਇਹ ਫਾਰਮ ਹੈ ਮੰਨ ਕੇ ਚੱਲੋ ਵੀਰੇ, ਤੇ ਇਹ ਸਲੇਟਾਂ ਵਾਲਾ ਫਾਰਮ ਮੰਨ ਕੇ ਚਲੋ, ਸ਼ੈੱਡ ਵਾਲਾ ਫਾਰਮ ਇੱਧਰ ਆਪਣੇ ਏਰੀਏ 'ਚ ਹੈ ਨੀਗਾ।
ਹੂੰ ਹੂੰ। ਠੀਕ
ਆਪਣੇ ਦੂਜੇ ਕਾਨੇ ਬੱਤੇ ਵਾਲਾ ਜਾਂ ਦੂਜਾ ਫਾਰਮ ਨੇ, ਇਹ ਹਰਿਆਣੇ 'ਚ, ਯੂਪੀ, ਗੁਜਰਾਤ ਕੰਨੀ ਇਹ ਮਾਡਲ ਹੈਗੇ ਨੇ।
ਠੀਕ
ਇਹਨੂੰ ac poultry farm ਦਾ ਮਾਡਲ ਕਹਿ ਦਿੰਦੇ ਨੇ।
ਠੀਕ ਹੈ ਜੀ। ਮੈਂ ਇਹ ਕੰਮ ਕਰਦੇ ਹੋ ਤੁਸੀਂ ਹਨਾ, ਕਿਸੇ ਨੇ ਮਜ਼ਾਕ ਨਹੀਂ ਉਡਾਇਆ? ਜਿਵੇਂ ਹੁਣ ਤੁਸੀਂ ਤਾਂ ਸੇਠ ਬੰਦੇ ਹੋ ਤੇ ਤੁਹਾਡੇ ਸੈਲਰ ਨੇ, ਭੱਠੇ ਨੇ, ਤੇ ਕਿਸੇ ਨੇ ਆਖਿਆ ਨਹੀਂ ਯਾਰ ਤੂੰ ਕਿੱਧਰ ਇਹ ਕੰਮਾਂ ਦੇ ਵਿੱਚ ਪੈ ਗਿਆ?
ਕਹਿੰਦੇ ਤਾਂ ਵੀਰੇ ਹੈਗੇ ਨੇ, ਹੁਣ ਵੀ ਕਹਿੰਦੇ ਰਹਿੰਦੇ ਆ, ਸਾਡੇ ਘਰ ਦੇ ਵੀ ਕਹਿੰਦੇ ਰਹਿੰਦੇ ਆ ਵੀ ਕਿਉਂ ਪੰਗੇ ਲੈਂਦਾ ਤੂੰ, ਆਪਣਾ ਵਧੀਆ ਕਾਰੋਬਾਰ ਹੈ। ਪਰ ਸ਼ੌਂਕ ਲਾ ਲਓ ਤੁਸੀਂ ਵੀ ਕੰਮ ਬਾਕੀ ਕੋਈ ਹੈ ਵੀਰੇ, ਦੇਖੋ 10 ਚੋਂ 2 ਜਾਣੇ ਹੁੰਦੇ ਆ ਕਿਹੜੇ ਤੁਹਾਨੂੰ ਐਪਰੀਸ਼ੀਏਟ ਕਰਨ ਵਾਲੇ ਹੁੰਦੇ ਆ ਵੀ ਅਸੀਂ ਤੁਹਾਡੇ ਨਾਲ ਹੈ। ਨਹੀਂ ਦਾ 8 ਤਾਂ ਪਤੰਦਰ ਉਹਦੇ ਨੁਕਸ ਹੀ ਦੱਸੀ ਜਾਣਗੇ ਵੀ ਆਏਂ ਹੈ, ਮਾੜਾ ਹੈ, ਫਲਾਨਾ ਹੈ। ਉਹਨੇ ਆਪਣੇ ਤਾਂ ਕੁਝ ਕਰਨਾ ਨਹੀਂ ਹੋਣਾ, ਨਾ ਦੂਜੇ ਨੂੰ ਕਰਨ ਦੇਣਾ। ਕਿ ਮੇਰੀ ਗੱਲ ਹੈ ਵੀਰੇ ਵੀ ਫਿਰ ਆਪਦਾ ਵੀ ਬੰਦੇ ਨੂੰ ਥੋੜਾ ਜਿਹਾ ਰੱਖਣਾ ਚਾਹੀਦਾ ਸਟੈਂਡ, ਫਿਰ ਹੀ ਕੋਈ ਕੰਮ ਚ ਅੱਗੇ ਵਧਿਆ ਜਾਂਦਾ। ਲੋਕਾਂ ਪਿੱਛੇ ਲੱਗ ਕੇ ਤਾਂ ਫਿਰ ਕੁਝ ਕਰ ਨਹੀਂ ਆਪਾਂ ਸਕਦੇ, ਉਹਨਾਂ ਨੇ ਤਾਂ ਨਾ ਆਪ ਕਰਨਾ ਤੇ ਨਾ ਕਰਨ ਦੇਣਾ।
ਤੇ ਇਹ ਜਿਹੜਾ ਫਾਰਮ ਆ ਵੀਰੇ, ਇਹ ਤੁਸੀਂ ਕਦੋਂ ਸ਼ੁਰੂ ਕੀਤਾ ਤੇ ਇਹਦੀ ਕੋਈ ਟ੍ਰੇਨਿੰਗ ਵਗੈਰਾ ਵੀ ਕਿਤੋਂ ਲੈ ਕੇ ਆਏ ਹੋ?
ਨਹੀਂ ਵੀਰੇ, ਟ੍ਰੇਨਿੰਗ ਕੋਈ ਨਹੀਂ ਲਈ, ਆਪਾਂ ਨੂੰ ਸ਼ੁਰੂ ਕੀਤੇ ਨੂੰ ਲਗਭਗ ਸਾਲ ਹੋ ਗਿਆ।
ਅੱਛਾ।
ਆਪਾਂ ਮੰਨ ਕੇ ਚਲੋ ਵੀਰੇ ਇੱਕ ਲਾਟ ਕੰਪਨੀ ਨਾਲ ਕੱਢਿਆ, ਉਸ ਤੋਂ ਬਾਅਦ ਆਪਣਾ ਪ੍ਰਾਈਵੇਟ ਆਪ ਵੀ ਚਲਾਇਆ।
ਠੀਕ ਹੈ।
ਤੇ ਟ੍ਰੇਨਿੰਗ ਵਗੈਰਾ ਕੋਈ ਨਹੀਂ ਲਈ ਵੀਰੇ, ਬਸ ਕਿਵੇਂ ਕਿਵੇਂ ਬੰਦਿਆਂ ਨੂੰ ਮਿਲੀ ਜਾਂਦੇ ਆ ਜਾਣਕਾਰੀ, ਮੰਨ ਕੇ ਚਲੋ ਕੋਈ ਨਾ ਕੋਈ ਆਪਾਂ ਕਿਸੇ ਨੂੰ ਮਿਲਦੇ ਆ, ਵਾਧਾ ਹੀ ਹੁੰਦਾ ਜਾਣਕਾਰੀ 'ਚ।
ਠੀਕ ਹੈ ਜੀ।
ਮੇਰਾ ਇੱਕ ਦੋ ਮਿੱਤਰ ਨੇ, ਕਿਵੇਂ ਉਹਨਾਂ ਦੇ ਟੱਚ 'ਚ ਰਹਿਣਾ, ਉਹ ਮੈਨੂੰ ਗਾਈਡ ਕਰਦੇ ਰਹਿੰਦੇ ਨੇ ਤੇ ਚੱਲ ਰਿਹਾ ਵਧੀਆ ਵੀਰੇ।
ਠੀਕ ਹੈ। ਤੇ ਤੁਸੀਂ ਬਾਈ ਜਿਹੜੇ ਇਹ poultry ਪਾਈ ਆ ਹਨਾ, ਤੇ ਜਿਹੜੇ ਸਾਰੀ ਸਾਂਭ ਸੰਭਾਲ A to Z ਉਹ ਕਿਵੇਂ ਕਰਦੇ ਹੋ, ਸਾਰੀ ਗੱਲਬਾਤ ਦੱਸੋ।
ਸਾਂਭ ਸੰਭਾਲ ਦਾ ਐਂ ਆ ਵੀਰੇ, ਕੋਈ ਵੀ ਕੰਮ 'ਚ ਮੈਨੇਜਮੈਂਟ ਦਾ ਤਾਂ ਦੇਖੋ ਵੱਡਾ ਰੋਲ ਹੈ।
ਹੂੰ ਹੂੰ
ਖੇਤੀਬਾੜੀ 'ਚ ਲਾ ਲਓ ਤੁਸੀਂ, ਬਿਜ਼ਨਸ 'ਚ ਕਿਸੇ 'ਚ ਲਾ ਲਓ, ਜੇ ਬੰਦਾ ਆਊ ਜਾਊਗਾ ਤਾਂ ਹੀ ਹੈ। ਜਾਂ ਮੰਨ ਕੇ ਚਲੋ ਵਰਕਰ ਦੇ ਸਿਰ ਤੇ, ਜੇ ਕੋਈ ਵਰਕਰ ਵਧੀਆ ਕੰਮ ਨੂੰ ਕੰਮ ਸਮਝ ਕੇ ਕਰਨ ਵਾਲਾ, ਫਿਰ ਇਹ ਜੇ ਕੰਮ ਮੰਨ ਕੇ ਚਲੋ ਵਧੀਆ ਤੁਰਦਾ।
ਹੂੰ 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 ਹੂੰ
ਹੁਣ ਕਿਵੇਂ ਇਹ ਦੋ ਬੰਦੇ ਰੱਖੇ ਹੋਏ ਨੇ ਸਾਡੇ ਕੋਲ, ਇਹ ਮੰਨ ਕੇ ਚਲੋ ਦੇਖ ਰੇਖ ਕਰਦੇ ਨੇ, ਸਾਂਭ ਸੰਭਾਲ ਕਰਦੇ ਨੇ।
ਹੂੰ ਹੂੰ
ਬਾਕੀ ਅਸੀਂ ਵੀ ਆਪ ਵੀ ਦੇਖਦੇ ਆਂਗੇ ਵੀ ਸਹੀ ਫੀਡ ਪਾਣੀ ਮੰਨ ਕੇ ਚਲੋ ਚੱਲ ਰਿਹਾ, ਕੋਈ ਮੋਰਟੈਲਿਟੀ ਵਗੈਰਾ ਤਾਂ ਨਹੀਂ ਹੋ ਰਹੀ।
ਹੂੰ ਹੂੰ ਠੀਕ ਹੈ ਜੀ।
ਬਾਕੀ ਡਾਕਟਰ ਵੀ ਟਾਈਮ ਟਾਈਮ ਤੇ ਵਿਜ਼ਿਟ ਕਰਾਉਣੇ ਰਹਿੰਦੇ ਆ, ਮੈਡੀਸਨ ਵਾਲੇ ਬੰਦੇ ਟੱਚ 'ਚ ਹੋ ਜਾਂਦੇ ਨੇ, ਉਹ ਗੇੜਾ ਮਾਰਦੇ ਰਹਿੰਦੇ ਨੇ, ਨੌਲੇਜ ਲੈਂਦੇ ਰਹਿੰਦੇ ਆ ਵੀ ਸਹੀ ਚੱਲ ਰਿਹਾ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ। ਠੀਕ ਹੈ ਜੀ। ਤੇ ਇੱਕ ਤੁਸੀਂ ਵੱਡੇ ਵੱਡੇ ਐਗਜ਼ਾਸਟ ਫੈਨ ਲਗਾਏ ਨੇ ਵੀਰੇ ਯਾਰ, ਤੇ ਉਹਦਾ ਕੀ, ਕਾਹਦੇ ਲਈ ਜਾਏ ਨੇ, ਕੀ ਪਰਪਸ ਆ ਉਹਦਾ?
ਉਹਦਾ ਪਰਪਸ ਆਏ ਆ ਵੀਰੇ, ਇਹ ਕਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਇਹ ਕਿਹੜਾ ਮਾਡਲ ਹੈ, ਇਹ AC poultry farm ਦਾ ਮਾਡਲ ਹੈ।
ਠੀਕ ਹੈ।
ਏਸੀ ਮੰਨ ਕੇ ਚਲੋ ਕਿਵੇਂ ਆਪਾਂ ਕਹਿੰਦੇ ਆ ਵੀ ਠੰਡਾ ਰਹਿੰਦਾ ਹੈ।
ਹਾਂਜੀ।
ਤੇ ਉਹ ਆਪਣਾ ਪਰਲੇ ਪਾਸੇ ਇਹ ਹਨੀ ਪੈਡ ਲੱਗੇ ਹੋਏ ਆ, ਉੱਤੇ ਪਾਣੀ ਡਿੱਗਦਾ, ਕਿਵੇਂ ਆਪਣਾ ਕੂਲਰ 'ਚ ਡਿੱਗਦਾ ਹੈਗਾ।
ਠੀਕ ਹੈ ਜੀ।
ਉਹ ਤੇ ਜਦੋਂ ਮੰਨ ਕੇ ਚਲੋ ਪਾਣੀ ਡਿੱਗਦਾ, ਉਧਰੋਂ ਹਵਾ ਆਉਂਦੀ ਹੈ ਤੇ ਉਹ ਐਗਜ਼ੈਸਟ ਫੈਨ ਦਾ ਮੰਨ ਕੇ ਚਲੋ ਹਵਾ ਦਾ ਬਲੋ ਇੰਨਾ ਹੈ, ਕਿਹੜੇ ਲੱਗੇ ਹੋਏ ਨੇ, ਉਹ ਚਾਰ ਲੱਗੇ ਹੋਏ ਨੇ, ਉਹ ਉਹਨੂੰ ਖਿੱਚਦੇ ਨੇ ਅੰਦਰੋਂ, ਉਧਰੋਂ ਹਵਾ ਖਿੱਚ ਕੇ ਬਾਹਰ ਕੱਢ ਦਿੰਦੇ ਨੇ, ਕਿਵੇਂ ਗੰਦੀ ਹਵਾ ਹੈ, ਕੋਈ ਗੈਸ ਹੈ, ਮੰਨ ਕੇ ਚਲੋ ਉਹਨੂੰ ਠੰਡਾ ਰੱਖਦੇ ਆ ਵੀਰੇ, ਉੱਤੇ ਐਗਜ਼ੈਸਟ ਫੈਨ ਲੱਗੇ ਹੋਏ ਨੇ।
ਹਾਂ ਹਾਂ, ਠੀਕ ਹੈ ਜੀ। ਠੀਕ ਹੈ ਜੀ। ਤੇ ਇਸੇ ਕਰਕੇ ਤੁਸੀਂ ਜਿਹੜਾ ਉੱਪਰ ਕੀ ਬੋਲਦੇ ਡ੍ਰਿਪ ਸਿਸਟਮ ਲਗਾਇਆ ਜਿਹੜਾ
ਉਹ ਉੱਤੇ ਲਾਏ ਹੋਏ ਆ ਵੀਰੇ, ਸਪ੍ਰਿੰਗਲ ਲਾਏ ਹੋਏ ਨੇ, ਸਪ੍ਰਿੰਗਲ ਕਹਿ ਦਿੰਦੇ ਆ ਉਹਨੂੰ।
ਸਪਰਿੰਗ। ਠੀਕ ਹੈ ਜੀ।
ਤੇ ਉਹ ਕੀ ਆ, ਮੰਨ ਕੇ ਚਲੋ ਵੀ ਉੱਤੋਂ ਉਹਨੂੰ ਤਪਣ ਨਹੀਂ ਦਿੰਦੇ ਸਲੇਟਾਂ ਨੂੰ, ਉਹ ਸਰਕੰਡਾ ਪਾਇਆ ਹੋਇਆ, ਉਹਦੇ ਨਾਲ ਠੰਡਾ ਰਹਿੰਦਾ ਉੱਤੋਂ ਵੀ, ਉੱਤੋਂ ਹੀਟ ਨਾ ਸਟੋਕ ਕਰੇ, ਵੀ ਠੰਡਾ ਰਹੇ ਇਹ।
ਅੱਛਾ, ਠੀਕ।
ਹੁਣ ਤੁਸੀਂ ਜਾ ਕੇ ਆਏ ਹੋ ਅੰਦਰ, ਮੰਨ ਕੇ ਚਲੋ ਬਾਹਰ ਆਪਾਂ 47 48 ਡਿਗਰੀ ਟੈਂਪਰੇਚਰ ਹੈ ਤੇ ਅੰਦਰ ਮੈਨੂੰ ਲੱਗਦਾ ਤੁਹਾਨੂੰ ਮੈਂ ਮੀਟਰ ਵੀ ਦਿਖਾਇਆ 29 ਡਿਗਰੀ ਟੈਂਪਰੇਚਰ ਹੈਗਾ।
ਹਾਂਜੀ ਹਾਂਜੀ ਹਾਂਜੀ,
ਉਸ ਤੋਂ ਨਾਲ ਵਾਲੇ ਚ ਮੰਨ ਕੇ ਚਲੋ ਦਰਖਤ ਲੱਗੇ ਹੋਏ ਨੇ ਪਰਲੇ ਪਾਸੇ, ਦਰਖਤਾਂ ਦਾ ਬਹੁਤ ਵੱਡਾ ਰੋਲ ਹੈ ਇਹ ਚ।
ਠੀਕ ਹੈ, ਠੀਕ,
ਮੰਨ ਕੇ ਚਲੋ ਚਾਰ ਚਫੇਰੇ ਦਰਖਤ ਲੱਗਿਆ, ਬਹੁਤ ਆਸਰਾ, ਛਾਂ ਰਹੂਗੀ, ਠੰਡਾ ਰਹੂਗਾ।
ਠੀਕ ਹੈ ਜੀ,
ਨੈਚੁਰਲੀ ਤਾਂ ਨੈਚੁਰਲੀ ਹੈ ਵੀਰੇ।
ਠੀਕ
ਹੁਣ ਉਹ ਚ ਮੰਨ ਕੇ ਚਲੋ ਮੈਨੂੰ ਲੱਗਦਾ 25 25 ਟੈਂਪਰੇਚਰ ਹੋਊਗਾ, ਇਹ ਚ 29 ਸੀਗਾ।
ਹੋ ਸਕਦਾ। ਤੇ ਵੀਰੇ ਜਦੋਂ ਇਹ ਕੰਮ ਤੁਸੀਂ ਸ਼ੁਰੂ ਕੀਤਾ ਸੀਗਾ, ਤੇ ਕੋਈ ਵੀ ਕੰਮ ਸਿਆਣੇ ਕਹਿੰਦੇ ਆ ਜਦੋਂ ਆਪਾਂ ਸ਼ੁਰੂ ਕਰਦੇ ਆ ਨਾ, ਉਦੋਂ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ, ਤੇ ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਤਾਂ ਵੀਰੇ ਕੀ ਹੈ, ਮੰਨ ਕੇ ਚਲੋ ਇੱਧਰ ਆਪਣੇ ਏਰੀਏ 'ਚ ਇਹ poultry farm ਹੈ ਨਹੀਂ ਗੇ ਪ੍ਰਾਈਵੇਟ ਤਾਂ ਖਾਸ ਕਰਕੇ ਜਿਹੜੇ ਹੈਗੇ ਨੇ, ਮੰਨ ਕੇ ਚਲੋ ਜ਼ਿਮੀਂਦਾਰ ਭਰਾ ਕਰਦੇ ਨੇ, ਉਹ ਕੰਟੈਕਟ ਬੇਸ ਤੇ ਕਰੀ ਜਾਂਦੇ। ਕਿਸੇ ਨੇ 4000 ਦਾ ਫਾਰਮ ਪਾ ਰੱਖਿਆ, ਕਿਸੇ ਨੇ 5 ਦਾ ਪਾ ਰੱਖਿਆ।
ਹੂੰ ਹੂੰ
ਬਾਕੀ ਇਹ 'ਚ ਕੀ ਹੈ, ਹਰੇਕ ਨੇ ਆਪਦੀ ਇਨਕਮ ਦੇ ਹਿਸਾਬ ਨਾਲ ਪੈਸੇ ਇਨਵੈਸਟ ਕੀਤੇ ਹੋਏ ਨੇ।
ਹੂੰ
ਕਿਸੇ ਨੇ ਸਰਕੰਡਾ ਪਾ ਰੱਖਿਆ, ਕਿਸੇ ਨੇ ਟਾਟ ਬੱਤਾ ਪਾ ਰੱਖਿਆ।
ਹੂੰ ਹੂੰ
ਤੇ ਇਹ ਆਪਾਂ ਮੰਨ ਕੇ ਚਲੋ ਸਲੇਟ ਵਾਲਾ ਸ਼ੁਰੂ ਕੀਤਾ ਸੀਗਾ।
ਅੱਛਾ, ਤੇ ਜਿਹੜਾ ਮਤਲਬ ਸ਼ੈੱਡ ਵਗੈਰਾ ਜਿਹੜਾ ਤੁਸੀਂ ਟੋਟਲ ਆਇਆ ਤੇ ਕੀ ਖਰਚਾ ਹੋਇਆ?
ਖਰਚਾ ਤਾਂ ਭਰਾ ਮੰਨ ਕੇ ਚਲੋ ਕਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਹੀ ਵਿੱਚ ਹੀ ਆ, ਚਾਰ ਦੀਵਾਰੀ ਫੈਂਸ ਕੀਤੀ ਹੋਈ ਆ, ਐਗਜ਼ੌਸਟ ਫੈਨ ਆ, ਸਾਰਾ ਟੋਟਲ 30 ਲੱਖ ਰੁਪਇਆ ਸਾਡਾ ਆ। ਪਿੱਛੇ ਦੋ ਕਮਰੇ ਪਾਏ ਹੋਏ ਆ, ਤੁਹਾਨੂੰ ਦੱਸਿਆ ਵੀ ਵਧੀਆ 30 ਲੱਖ ਰੁਪਇਆ ਸਾਡਾ ਲੱਗ ਗਿਆ ਸੀ ਸਾਰੇ ਤੇ। ਇਹ ਕੀ ਹੈ, ਨੀਵਾਂ ਸੀਗਾ ਇਹ ਬਾਣ ਸੜਕ ਨਾਲੋਂ, ਮੰਨ ਕੇ ਚਲੋ ਆਪਾਂ ਇਹ ਉੱਚਾ ਚੱਕ ਕੇ ਪਾਇਆ।
ਠੀਕ ਹੈ, ਠੀਕ ਹੈ ਜੀ,
ਸੜਕ ਵਾਲੀ ਕਿਹੜੀ ਚਿੱਟੀ ਪੱਟੀ ਆ, ਹੁਣ ਉਹ ਤੋਂ ਅੰਦਰਲਾ ਲੈਵਲ 2 ਫੁੱਟ ਉੱਚਾ ਹੋਊਗਾ ਵੀਰੇ, ਵੀ ਕੱਲ ਨੂੰ ਪਾਣੀ ਪੂਣੀ ਦੀ ਕੋਈ ਦਿੱਕਤ ਨਾ ਆਵੇ।
ਠੀਕ,
ਮੰਨ ਕੇ ਚਲੋ ਜੇ ਇੱਧਰ ਪਾਣੀ ਭਰ ਜਾਂਦਾ ਕਈ ਵਾਰ ਕਦੋਂ ਵੱਡੇ ਮੀਂਹ ਆਉਂਦੇ ਨੇ, ਪਾਣੀ ਐਂ ਦੀ ਟੱਪਦਾ ਜੱਟਾਂ ਨੇ ਕਹਿੰਦੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਜਗ੍ਹਾ ਤੁਹਾਡੀ ਆਪਦੀ ਹੈ ਜਾਂ ਰੈਂਟ ਤੇ ਲਈ ਹੈ?
ਇਹ ਜਗ੍ਹਾ ਆਪਣੀ ਨਾ ਨਾ ਆਪਣੀ ਆਪਦੀ ਹੈ ਵੀਰੇ।
ਠੀਕ ਹੈ,
ਆਪਾਂ ਤਾਂ ਬਸ ਵੀ ਮੰਨ ਕੇ ਚਲੋ ਊਂ ਸ਼ੌਂਕ ਤੌਰ ਤੇ ਕਰ ਰੱਖਿਆ ਵੀ ਹੁਣ ਕਿਵੇਂ ਆਹ ਜਗ੍ਹਾ ਵੀ ਤੁਹਾਨੂੰ ਦੱਸਿਆ ਵੀ ਆਹ ਬਗਲ ਰੱਖੀ ਹੈ, ਆਹ ਵਿਹਲੀ ਪਈ ਹੈ, ਮੰਨ ਕੇ ਚਲੋ ਸਬਜ਼ੀ ਸੁਬਜ਼ੀ ਲਾ ਲੈਂਦੇ ਹਾਂ, ਵਿਹਲੇ ਹੁੰਦੇ ਆ ਵਧੀਆ ਗਰਮੀ ਗੁਰਮੀ ਚ।
ਠੀਕ ਹੈ ਜੀ,
ਹੁਣ ਵੀ ਲਾਉਣੀ ਸੀ, ਹੁਣ ਮੰਨ ਕੇ ਚਲੋ ਮੌਸਮ ਬਾਹਲਾ ਗੰਦਾ ਹੋਇਆ ਪਿਆ, ਉਹਦੇ ਕਰਕੇ ਲਾਈ ਲੂਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਆਹ ਬੂਟੇ ਬਾਟੇ ਲਾ ਰੱਖਿਆ ਵੀ ਚਲੋ ਗ੍ਰੀਨ ਮੰਨ ਕੇ ਚਲੋ ਵੀ ਨੈਚੁਰਲੀ ਵੀ ਜ਼ਰੂਰੀ ਹੈ ਬੰਦੇ ਨੂੰ ਟੱਚ ਨਾਲ ਜੁੜ ਕੇ ਰਹਿਣਾ।
ਠੀਕ, ਜ਼ਰੂਰੀ ਹੈ ਜੀ।
ਹਾਂ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਫਾਰਮ ਨੂੰ ਜਿਹੜਾ ਹੋਰ ਵੱਡਾ ਕਰੋਗੇ ਕਿ ਐਡੇ ਹੀ ਰੱਖੋਗੇ?
ਵੀਰੇ, ਅਸਲ 'ਚ ਵੱਡੇ ਦੀ ਗੱਲ ਤਾਂ ਆਏ ਹੈ, ਫਿਲਹਾਲ ਤਾਂ ਮੰਨ ਕੇ ਚਲੋ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਕੀ ਹੈ ਸ਼ੌਂਕ ਤੌਰ ਤੇ ਸ਼ੁਰੂ ਕੀਤਾ ਇਹਨੂੰ।
ਹਾਂ, ਅੱਛਾ,
ਸ਼ੌਂਕ ਤੌਰ ਤੇ ਸ਼ੁਰੂ ਕੀਤਾ, ਕਿਵੇਂ ਕਿਵੇਂ ਸਾਨੂੰ ਕਿਸੇ ਚੀਜ਼ ਦੀ ਰਿਕੁਆਇਰਮੈਂਟ ਲੱਗਦੀ ਹੈ ਵੀ ਮੰਨ ਕੇ ਚਲੋ ਆਪਣੇ ਫਾਰਮ 'ਚ ਆਹ ਚੀਜ਼ ਦੀ ਕਮੀ ਹੈ, ਅਸੀਂ ਉਹ ਚੀਜ਼ ਨੂੰ ਮੰਨ ਕੇ ਚੱਲ ਵੀ ਪੂਰਾ ਕਰੀਏ। ਮੰਨ ਕੇ ਚਲੋ ਆਟੋਮੈਟਿਕ ਵੀ ਕਿਹੜਾ ਇਹ ਫਾਰਮ ਦਾ ਮਾਡਲ ਹੈ ਵੀ ਉੱਥੋਂ ਤੱਕ ਪਹੁੰਚਿਆ ਜਾਵੇ ਇਹਨੂੰ।
ਠੀਕ,
ਕਿਵੇਂ ਹੁਣ ਇਹ 'ਚ ਤੁਹਾਨੂੰ ਦੱਸਿਆ ਵੀ ਉਹ ਫੁੱਲੀ ਵਾਲਾ ਹੈ, ਉਹ 'ਚ ਕੀ ਹੈ ਫੁੱਲੀ 'ਚ ਵੀ ਉਹ ਫੀਡਰ ਸਿਸਟਮ ਹੈ ਕਿਹੜਾ ਐਲੀਵੇਟਰ ਨਾਲ ਫੀਡ ਜਾਂਦੀ ਹੈ, ਉਹ ਹੋ ਜਾਂਦਾ ਵੀ ਇਸੇ 'ਚ ਸੁਧਾਰ ਕਰਨਾ ਚਾਹੁੰਦੇ ਆ ਵੀ ਹਜੇ ਤਾਂ ਸਾਲ ਹੋਇਆ ਵੀ ਤਜਰਬੇ ਲਈ ਵੀ ਜਾਂਦੇ ਆ, ਮੰਨ ਕੇ ਚਲੋ ਕਿਵੇਂ ਕਿਵੇਂ ਬੰਦਿਆਂ ਨੂੰ ਮਿਲਦੇ ਆ, ਕੁਝ ਸਿੱਖਣ ਨੂੰ ਮਿਲਦਾ।
ਹੂੰ ਹੂੰ ਠੀਕ ਹੈ ਜੀ।
ਤੇ ਇੱਕ ਤਾਂ ਬਾਈ ਤੁਸੀਂ ਜਿਵੇਂ ਹੁਣ ਉਹ ਫੀਡਰ ਦਿੱਤੇ ਨੇ ਹਨਾ, ਉਹ ਤਾਂ ਫੀਡ ਲਈ ਹੋ ਗਏ, ਤੇ ਇੱਕ ਤੁਸੀਂ ਉਹ ਪਾਈਪਾਂ ਪਾਈਆਂ ਨੇ, ਉਹ ਕਾਹਦੇ ਲਈ ਪਾਈਆਂ ਵੀਰੇ?
ਉਹ ਵੀਰੇ ਆਪਣਾ ਨਿਊਜ਼ਲ ਸਿਸਟਮ ਹੈ, ਇਹ ਚੋਂ ਮੰਨ ਕੇ ਚਲੋ ਤੁਹਾਨੂੰ ਦਿਖਾਇਆ ਰੈਗੂਲੇਟਰ ਵਗੈਰਾ ਲੱਗੇ ਹੋਏ ਆ, ਫਿਲਟਰ ਲੱਗਿਆ ਹੋਇਆ, ਉੱਥੋਂ ਦੀ ਸਪਲਾਈ ਹੋਣੀ ਹੈ ਤੇ ਆਪਣਾ ਉਹ ਤੇ ਉਹਨਾਂ ਨੇ ਡਿਪ ਕਰਨਾ ਨਿਊਜ਼ਲ ਤੇ ਬੱਚੇ ਨੇ, ਉਹ ਤੋਂ ਬਸ ਕਿਵੇਂ ਕਿੰਨੇ ਕੁ ਉਹਨੂੰ ਲੋੜ ਹੈ ਪਾਣੀ ਪੀ ਜਾਣਾ ਉਹਨੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚ ਹੀ ਸਾਰੀ ਮੈਡੀਸਨ ਵਗੈਰਾ ਵਿੱਚ ਹੀ ਪੈਂਦੀ ਹੈ। ਉੱਥੇ 200 ਲੀਟਰ ਦਾ ਢੋਲ ਲੱਗਿਆ ਹੋਇਆ, ਉਹਦੇ ਵਿੱਚ ਮੈਡੀਸਨ ਦੀ ਡੋਜ਼ ਬਣਾ ਕੇ ਪਾ ਦਿੰਦੇ ਆ ਵੀ ਇੰਨੇ ਪਾਣੀ ਦੇ ਹਿਸਾਬ ਨਾਲ ਇੰਨੀ ਮੈਡੀਸਨ ਪੈਣੀ ਹੈ, ਤੇ ਉਹ ਬਸ ਆਪਦਾ ਲਈ ਜਾਂਦੇ ਨੇ।
ਠੀਕ ਹੈ ਜੀ। ਹੂੰ। ਇੱਕ ਬਾਈ ਮੈਂ ਹੋਰ ਵੀ ਸੁਣਿਆ ਵੀ ਜਿਹੜੇ ਫਾਰਮ ਨੇ ਜੇ ਹੁਣ ਇਹ ਕਮਾਈ ਦਿੰਦੇ ਆ ਤਾਂ ਮੋਟੀ ਦਿੰਦੇ ਆ, ਤੇ ਜੀ ਫਿਰ ਜੁੱਲੀਆਂ ਵਗਾ ਦਿੰਦੇ ਨੇ, ਇਹਦੇ ਤੇ ਕੀ ਸੱਚ ਹੈਗਾ?
ਇਹ ਚ ਤਾਂ ਵੀਰੇ ਆਇਆ ਹੈ, ਇਹਦਾ ਕੀ ਹੈ ਨਾ ਵੀ ਕੰਮ ਕੋਈ ਵੀ ਹੈ ਦੇਖੋ ਨਫਾ ਟੋਟਾ ਤਾਂ ਹਰੇਕ ਕੰਮ 'ਚ ਹੈ। ਜੇ ਆਪਾਂ ਆਖੀਏ ਵੀ ਨਫਾ ਨਫਾ ਹੈ, ਦੁਕਾਨਦਾਰੀ 'ਚ ਵੀ ਲਾ ਲਓ, ਹੁਣ ਕਰੋਨਾ ਵੇਲੇ ਕਿੰਨੇ ਫੇਲ ਹੋ ਗਏ ਫਾਰਮ ਵੀ ਬਥੇਰੇ ਫੇਲ ਹੋ ਗਏ, ਵਪਾਰੀ ਵੀ ਬਥੇਰੇ ਫੇਲ ਹੋ ਗਏ ਨਾ।
ਹੂੰ ਹੂੰ। ਹੋ ਗਏ। ਹਾਂ ਹਾਂ।
ਉਹੀ ਕੰਮ ਵੀਰੇ ਇਹ 'ਚ ਹੈ। ਇਹ 'ਚ ਕੀ ਆ, ਮੰਨ ਕੇ ਚਲੋ ਜੇ ਤੁਹਾਡਾ ਮੰਨ ਕੇ ਚਲੋ ਮੈਨੇਜਮੈਂਟ ਵਧੀਆ, ਬਿਮਾਰੀ ਠਮਾਰੀ ਕੋਈ ਨਹੀਂ ਹੁੰਦੀ, ਵਧੀਆ ਫਾਰਮ ਚੱਲ ਰਿਹਾ ਤਾਂ ਤੁਹਾਨੂੰ 2 ਰੁਪਏ ਇਹ ਦੇ ਕੇ ਵੀ ਜਾਂਦਾ।
ਹੂੰ। ਠੀਕ ਹੈ।
ਠੀਕ ਹੈ। ਕਈ ਵਾਰ ਕੀ ਹੁੰਦਾ, ਮੰਨ ਕੇ ਚਲੋ ਜਾਨਵਰ ਤਿਆਰ ਹੈ, ਕੋਈ ਵਾਇਰਸ ਵਗੈਰਾ ਆ ਜਾਂਦਾ, ਉੱਪਰ ਆ ਬੰਦਾ ਆ ਗਿਆ ਬਾਹਰੋਂ, ਜਾਂ ਕੋਈ ਬਿਮਾਰੀ ਠਮਾਰੀ ਕੋਈ ਬਾਹਰੋਂ ਨਾ ਜਾਣੇ ਕੋਈ ਆ ਗਈ, ਤਾਂ ਇਹ 'ਚ ਮੋਡੈਲਿਟੀ ਵੀ ਬਹੁਤ ਹੁੰਦੀ ਹੈ।
ਹੂੰ
ਮੋਡੈਲਿਟੀ ਕਿਵੇਂ ਕਿਵੇਂ, ਮੰਨ ਕੇ ਚਲੋ ਤੁਹਾਡਾ 2 ਕਿਲੋ ਦਾ ਜਾਨਵਰ ਤਿਆਰ ਹੈ, ਕਿਤੋਂ ਹੀ ਮਰਨ ਲੱਗ ਜਾਂਦਾ ਤਾਂ ਇਹਨਾਂ ਦੀ ਰਫ਼ਤਾਰ ਐ ਹੁੰਦੀ ਹੈ 50, 100 ਤੇ 2-2 5-500 ਤੱਕ ਵੀ ਇਹਨਾਂ ਦੀ ਮੋਡੈਲਿਟੀ ਵਗ ਜਾਂਦੀ ਹੈ, ਇਕੱਠੇ ਮਰਦੇ ਆ।
ਹੂੰ। ਠੀਕ। ਇਕੱਠੇ ਮਰਦੇ ਆ।
ਉਹ ਫਿਰ ਤੁਸੀਂ ਮੰਨ ਕੇ ਚਲੋ ਵੀ ਉਹ ਨੁਕਸਾਨ ਹੀ ਹੈ ਆਲ ਓਵਰ। ਕਿੱਥੇ ਤਾਂ ਮੰਨ ਕੇ ਚਲੋ ਤੁਹਾਨੂੰ ਲੱਗਦਾ ਵੀ 2 ਦਿਨਾਂ ਨੂੰ ਆਪਾਂ ਇਹਦੇ ਪੈਸੇ ਵੱਟਾਂਗੇ, ਕਿੱਥੇ ਉਹ ਮੰਨ ਕੇ ਚਲੋ ਖਤਮ ਹੋ ਗਈ ਤੁਹਾਡੀ ਚੀਜ਼।
ਹਾਂ, ਠੀਕ। ਤੇ ਤੁਸੀਂ ਇਹ ਕਿੰਨਾ ਪਾਉਣੇ ਹੋ ਤੇ ਕਿੰਨੇ ਟਾਈਮ ਦਾ ਇਹਨੂੰ ਕਰਕੇ ਜਿਹੜਾ ਬਾਹਰ ਕੱਢਦੇ ਹੋ, ਵੇਚਦੇ ਹੋਗੇ?
ਇਹ ਵੀਰੇ ਮੰਨ ਕੇ ਚੱਲੋ 1 ਤੋਂ ਲੈ ਕੇ 40, 35, 40 ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦਾ, 2 ਕਿਲੋ, 2 ਕਿਲੋ ਪਲੱਸ ਵੀ ਹੋ ਜਾਂਦਾ। ਮੌਸਮ ਤੇ ਐਨਵਾਇਰਮੈਂਟ ਕਿਵੇਂ, ਹੁਣ ਆਪਾਂ ਏਸੀ ਵਾਲਾ ਇਹ ਐਨਵਾਇਰਮੈਂਟ ਕੰਟਰੋਲ ਲਈ ਵੱਜਦਾ, ਮੰਨ ਕੇ ਚਲੋ ਵੀ ਆਪਾਂ ਇਹ ਚ ਵੈਦਰ ਕੰਟਰੋਲ ਰੱਖਦੇ ਹਾਂ, ਵੀ ਉਸ ਹਿਸਾਬ ਨਾਲ ਇਹ ਵਧੀਆ ਗਰੋਥ ਕਰਦਾ।
ਹੂੰ।
ਜੇ ਮੰਨ ਕੇ ਚਲੋ ਟੈਂਪਰੇਚਰ ਮੇਨਟੇਨ ਰਹੂਗਾ ਤਾਂ ਫੀਡ ਫੂਡ ਵਧੀਆ ਖਾਊਗਾ ਤਾਂ 35 40 35 ਦਿਨਾਂ ਚ ਹੱਦ 2 ਕਿਲੋ ਪਲੱਸ ਹੋ ਜਾਂਦਾ ਇਹ।
ਠੀਕ ਹੈ ਜੀ। ਠੀਕ ਹੈ।
2 ਕਿਲੋ ਦਾ ਕਰਕੇ ਮੰਨ ਕੇ ਚਲੋ ਰੇਟ ਕੀ ਹੈ ਇਹਦਾ ਵੀਰੇ, ਰੇਟ ਰੋਜ਼ ਖੁੱਲਦਾ, ਮੰਨ ਕੇ ਚਲੋ ਮਾਰਕੀਟ ਖੁੱਲਦੀ ਹੈ ਆਨਲਾਈਨ, ਉਹ ਹਿਸਾਬ ਨਾਲ 5-4 ਰੁਪਏ ਮੰਦਾ ਤੇਜੀ ਵਪਾਰੀ ਜਿਹੜੇ ਲੋਕਲ ਹੁੰਦੇ ਆ, ਇੱਕ ਤਾਂ ਵੱਡਿਆਂ ਕੰਪਨੀਆਂ ਦੇ ਰੇਟ ਖੁੱਲਦੇ ਆ, ਉਹ ਤੋਂ ਥੋੜਾ 5-4 ਰੁਪਏ ਡਾਊਨ ਲੈਂਦੇ ਨੇ ਜਿਹੜੇ ਰਿਟੇਲ ਵਾਲੇ ਮੰਨ ਕੇ ਚਲੋ ਭਰਦੇ ਨੇ, ਗੱਡੀਆਂ ਭਰਦੇ ਨੇ, ਉਹ ਲੈ ਜਾਂਦੇ ਆ।
ਹੂੰ। ਠੀਕ ਹੈ। ਠੀਕ ਹੈ।
ਉਹ ਆਪਣਾ ਖੈਰ ਵੀ ਵੇਚਣ ਬੁੱਕਣ ਦੀ ਤਾਂ ਕੋਈ ਨਹੀਂ ਕੋਈ ਦਿੱਕਤ ਹੈਗੀ, ਵੀ ਜੇ ਵਧੀਆ ਚੱਲੀ ਜਾਵੇ, ਬਿਮਾਰੀ ਠਮਾਰੀ ਨਾ ਆਵੇ ਤਾਂ ਠੀਕ ਹੈ ਕੁੱਲ ਮਿਲਾ ਕੇ।
ਹੂੰ
ਵੀ ਕਿਤੇ ਚਲੋ 2 ਲਾਟਾਂ 'ਚ ਪੈਸੇ ਬਣ ਗਏ, 2 'ਚ ਪੂਰੇ ਹੋ ਗਏ, ਇੱਕ 'ਚ ਘਾਟਾ ਪੈ ਗਿਆ, ਇਹ ਤਾਂ ਫਿਰ ਵੀਰੇ ਕਦੋਂ ਕਿਸੇ ਚੀਜ਼ ਨਾਲ ਟੱਚ ਰਹਿੰਦੇ ਆ, ਦੇਖੋ ਮੰਦਾ ਤੇਜ਼ੀ ਤਾਂ ਨੇਚਰਲੀ ਹੈ।
ਹੂੰ ਹੂੰ। ਆਉਂਦੇ ਰਹਿੰਦੇ ਆ। ਤੇ ਉਹ ਵੈਸੇ ਤੁਹਾਨੂੰ ਕੀ ਲੱਗਦਾ ਵੀ ਮਾਰਕੀਟਿੰਗ ਕਰਨ 'ਚ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਮਾਰਕੀਟ 'ਚ ਤਾਂ ਨਹੀਂ ਵੀਰੇ ਕੋਈ ਪ੍ਰੋਬਲਮ ਹੈਗੀ। ਇਹ 'ਚ ਕੀ ਹੈ, ਮੰਨ ਕੇ ਚਲੋ ਇੱਧਰ ਖੈਰ ਆਪਣੇ ਨਾ ਥੋੜਾ ਜਿਹਾ poultry ਪ੍ਰਾਈਵੇਟ ਘੱਟ ਹੈ, ਉਹਦੇ ਕਰਕੇ ਕੀ ਹੈ ਫੀਡ ਫੂਡ ਦੀ ਕਿਵੇਂ ਸਮੱਸਿਆ ਤਾਂ ਹੈ ਨਹੀਂ ਖੈਰ, ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਸਾਰਾ ਟਰਾਂਸਪੋਰਟ ਸਿਸਟਮ ਵਧੀਆ ਹੈਗਾ, ਪਹੁੰਚ ਹੀ ਜਾਂਦੀ ਹੈ।
ਹੂੰ।
ਪਰ ਵੀ ਰੇਟ ਵਗੈਰਾ ਦੀ ਤਾਂ ਦਿੱਕਤ ਆਉਂਦੀ ਹੈ ਕਿੱਥੇ। ਇੱਕ ਤਾਂ ਚੀਜ਼ ਤੇ ਮੰਨ ਕੇ ਚਲੋ ਕੰਪਨੀ ਦੀ ਚੀਜ਼ ਆ ਰਹੀ ਹੈ, ਉੱਥੇ ਉਹ ਚੀਜ਼ ਦਾ ਹੱਬ ਹੈ, ਉੱਥੇ ਰੇਟ ਦਾ ਵੀ ਫਰਕ ਪਊਗਾ।
ਹੂੰ। ਠੀਕ ਹੈ ਜੀ।
ਵਪਾਰੀ ਵੀ ਮੰਨ ਕੇ ਚਲੋ ਟੱਚ 'ਚ ਰਹਿੰਦੇ ਨੇ।
ਠੀਕ।
ਕਿਵੇਂ ਹੁਣ ਇਹ ਆਪਾਂ ਬੈਠੇ ਆ ਉਰੇ, ਬਾਰਡਰ ਏਰੀਆ ਜਾ ਗਿਆ ਹਰਿਆਣੇ ਪੰਜਾਬ ਦਾ ਮੰਨ ਕੇ ਚਲੋ।
ਹੂੰ।
ਇਧਰੋਂ ਕੀ ਹੈ, ਲੁਧਿਆਣੇ ਸਾਈਡ ਵਾਲੀਆਂ ਗੱਡੀਆਂ ਗੁੱਡੀਆਂ ਤਾਂ ਨਹੀਂ ਆਉਂਦੀਆਂ, ਕਿਵੇਂ ਦਿੱਲੀ ਸਾਈਡ ਦੀਆਂ ਗੱਡੀਆਂ ਹੀ ਭਰਦੀਆਂ ਜ਼ਿਆਦਾ ਮਾਲ। ਕਿਵੇਂ ਹੁਣ ਉਧਰ ਪਰਲੇ ਪਾਸੇ ਹੈ ਲੁਧਿਆਣੇ ਦੇ ਲਵੇ, ਲੁਧਿਆਣੇ ਇਹ ਚੀਜ਼ ਦੀ ਖਪਤ ਬਹੁਤ ਹੈ ਬ੍ਰੈਲਰ ਦੀ।
ਹੂੰ। ਠੀਕ। ਠੀਕ ਹੈ।
ਕਿਉਂ ਇਹ ਕੋਈ ਇਹ ਥੋੜਾ ਤਾਂ ਹੈ ਨਹੀਂ ਕੋਈ 5-4 ਕੁਆਂਟਲ ਹੈ, ਤਾਂ 200-300 ਕੁਆਂਟਲ, 250 ਕੁਆਂਟਲ ਮਾਲ ਹੋ ਜਾਂਦਾ। ਉਹ ਤਾਂ ਫਿਰ ਜੇ ਚੱਕਣਾ ਇੱਕੋ ਵਕਤ ਹੀ ਵੇਚਣਾ ਪੈਂਦਾ ਵੀਰੇ।
ਇੱਕੋ ਵਕਤ।
ਇਹ ਕੋਈ ਐਂ ਤਾਂ ਹੈ ਨਹੀਂ ਵੀ ਪੰਜ ਅੱਜ ਵੇਚ ਲਿਆ, 5-10 ਦਿਨਾਂ ਨੂੰ ਵੇਚ ਲਿਆ, ਇਕੱਠੇ ਹੀ ਵੇਚਣਾ ਪੈਂਦਾ।
ਹੂੰ।
ਵੀ ਉਦੋਂ ਕਿਹੜੀ ਬਾਈ ਸਮੱਸਿਆ ਕਈ ਵਾਰ ਆ ਜਾਂਦੀ ਹੈ ਵੀ ਮੰਨ ਕੇ ਚਲੋ ਮਾਰਕੀਟ ਮੰਦੀ ਹੁੰਦੀ ਹੈ, ਗਾਹਕ ਗੂਕ ਨਹੀਂ ਮਿਲਦਾ।
ਹੂੰ।
ਨਹੀਂ ਅਦਰਵਾਈਜ਼ ਮਾਰਕੀਟ ਦੀ ਕੋਈ ਸਮੱਸਿਆ ਨਹੀਂ ਹੈਗੀ। ਆਨਲਾਈਨ ਰੇਟ ਖੁੱਲਦਾ ਹੈਗਾ, ਵਪਾਰੀ ਟੱਚ 'ਚ ਰਹਿੰਦੇ ਆ, ਵਿਕੀ ਜਾਂਦਾ ਮਾਲ ਤਾਂ।
ਦੇਖੀਏ ਬਾਈ, ਇਸ ਕੰਮ ਵਾਸਤੇ ਕੋਈ ਲੋਨ ਲੂਣ ਵੀ ਮਿਲ ਜਾਂਦਾ ਹੁੰਦਾ ਕਿ ਨਹੀਂ?
ਲੋਨ ਦਾ ਪਰਪਸ ਭਰਾ ਮਿਲਦਾ ਹੈ, ਲੋਨ ਹੈਗੀ ਹੈ ਮੈਨੂੰ ਲੱਗਦਾ ਯੋਜਨਾ, ਵੈਸੇ ਆਪਾਂ ਕੋਈ ਟੱਚ 'ਚ ਨਹੀਂ, ਪਤਾ ਨਹੀਂ ਲਿਆ।
ਹੂੰ।
ਇਹ SBI ਵਾਲੇ ਲੋਨ ਕਰਦੇ ਨੇ, ਕਿਵੇਂ ਆਪਣੇ ਮੱਝਾਂ ਗਾਵਾਂ ਤੇ ਲੋਨ ਕਰਦੇ ਆ ਜਾਂ ਫਾਰਮ ਡੇਅਰੀ ਫਾਰਮਾਂ ਤੇ ਲੋਨ ਕਰਦੇ ਆ।
ਅੱਛਾ।
ਇਹ ਕੋਈ ਪ੍ਰਾਈਮ ਮਿਨਿਸਟਰ ਪ੍ਰਧਾਨ ਮੰਤਰੀ ਯੋਜਨਾ ਕੋਈ ਇਹੋ ਜਿਹਾ ਹੈ ਟੋਪਿਕ, ਉਹਦੇ ਬਾਰੇ ਆਪਾਂ ਨੌਲੇਜ ਨਹੀਂ ਰੱਖਦੇ।
ਠੀਕ।
ਉਹਦੇ ਥਰੂ ਲੋਨ ਹੋ ਜਾਂਦਾ ਵੀ ਸਬਸਿਡੀ ਹੈਗੀ ਹੈ ਵੀਰੇ, ਵਧੀਆ ਸਬਸਿਡੀ ਹੈ, ਐਸੀ ਗੱਲ ਨਹੀਂ।
ਠੀਕ।
ਪਰ ਉਹ ਕੁਝ ਕੁ ਫਾਰਮੈਲਿਟੀਆਂ ਨੇ ਜਿਹੜੀਆਂ ਫਿਰ ਪੂਰੀਆਂ ਕਰਨੀਆਂ ਪੈਂਦੀਆਂ ਗੌਰਮੈਂਟ ਦੀਆਂ, ਕਿਵੇਂ ਕੋਈ NOC ਵਗੈਰਾ ਲਾ ਲਓ ਤੁਸੀਂ, ਹੋਰ ਅੱਗੇ ਸਰਟੀਫਿਕੇਟ ਬਣਦਾ ਕਿਵੇਂ ਉਹਦਾ, ਕੋਈ ਟ੍ਰੇਨਿੰਗ ਵਗੈਰਾ ਦਾ ਸਰਟੀਫਿਕੇਟ ਮੰਗਦੇ ਨੇ, ਉਹ ਚੀਜ਼ਾਂ ਫਿਰ ਪੂਰੀਆਂ ਕਰਨੀਆਂ ਪੈਂਦੀਆਂ ਤੇ ਲੋਨ ਵੀ ਹੋ ਜਾਂਦਾ।
ਠੀਕ।
ਜੇ ਬੰਦਾ ਮੰਨ ਕੇ ਚਲੋ ਕੋਈ ਬੈਂਕ 'ਚ ਵਧੀਆ ਚੱਲ ਰਿਹਾ ਤੇ ਉਹ ਬੈਂਕ ਦੇ ਟੱਚ 'ਚ ਹੈ, ਬੈਂਕ ਵਾਲਿਆਂ ਨੂੰ ਪਤਾ ਵੀ ਬੰਦਾ ਵਧੀਆ, ਤਾਂ ਉਹ ਲੋਨ ਦੇਣ 'ਚ ਬੰਦੇ ਨੂੰ ਐਪਰੀਸ਼ੀਏਟ ਵੀ ਕਰਦੇ ਆ ਵੀ ਲੈ ਤੂੰ ਕਰ ਦੇਂਗਾ ਜਾਂ ਪੂਰਾ।
ਹੂੰ। ਠੀਕ ਹੈ।
ਲੋਨ ਵੀ ਹੈਗੇ ਵੀਰੇ, ਇਹ ਸੈਂਟਰ ਗੌਰਮੈਂਟ ਦਾ ਲੋਨ।
ਠੀਕ ਹੈ ਜੀ। ਤੇ ਇਹ ਕੰਮ ਦਾ ਬਾਈ ਭਵਿੱਖ ਕੀ ਆ ਤੁਹਾਡੇ ਹਿਸਾਬ ਨਾਲ?
ਭਵਿੱਖ ਭਰਾ, ਭਵਿੱਖ ਤਾਂ ਐਂ ਵੀ ਨਾ ਤਾਂ ਆਪਾਂ ਕਹੀਏ ਵੀ ਕੋਈ ਐਂ ਕਹੀਏ ਵੀ ਨਿਰਾ ਪੂਰਾ ਘਾਟੇ ਦਾ ਸੌਦਾ, ਵੀ ਨਾ ਆਪਾਂ ਐਂ ਕਹੀਏ ਵੀ ਸਾਲ 'ਚ ਵੀ ਬਣੇ ਹੀ ਬਣੇ ਨੇ, ਵੀ ਬਣ ਗਏ ਬਣ ਗਏ।
ਹੂੰ। ਹੂੰ। ਹੂੰ।
ਵੀ ਮੰਨ ਕੇ ਚਲੋ ਇਹ 'ਚ ਤੁਹਾਨੂੰ ਕਿਹੜਾ ਕਿਹਾ ਵੀ ਮੌਸਮ, ਐਨਵਾਇਰਮੈਂਟ ਤੇ ਮੋਡੈਲਿਟੀ ਵਾਲੇ ਤੇ ਉਹ ਦੋ ਤਿੰਨ ਚੀਜ਼ਾਂ ਜੇ ਵਧੀਆ ਰਹਿਣ।
ਸ਼ੇਅਰ ਮਾਰਕੀਟ ਵਾਂਗੂ ਡਿੱਗਦਾ ਰਹਿੰਦਾ।
ਹਾਂ, ਕਿਵੇਂ ਹੁਣ ਅਪ ਡਾਊਨ ਬਹੁਤ ਹੁੰਦਾ ਇਹ 'ਚ ਰੇਟ। ਮੰਨ ਕੇ ਚਲੋ ਹੁਣ ਲਾਗੇ ਸੇ ਅੱਗੇ 125, 150 ਤੱਕ ਵੀ ਵਿਕ ਲਿਆ।
ਠੀਕ ਹੈ।
ਜਿਹਦੇ ਕੋਲ ਤਾਂ ਮਾਲ ਸੀ ਉਹ ਤਾਂ ਵਧੀਆ, ਹੁਣ ਕਿਸੇ ਨੇ ਮੰਨ ਕੇ ਚਲੋ 70 ਚ ਵੀ ਵੇਚਿਆ।
ਵਿੱਚ।
ਇਹ ਤਾਂ ਮੰਨ ਕੇ ਚਲੋ ਰੋਕ ਤਾਂ ਇਹਨੂੰ ਆਪਾਂ ਸਕਦੇ ਨਹੀਂ ਨਾ ਵੀ ਸਟੋਰ ਕਰਤਾ 2 ਕਿਲੋ ਦਾ ਤਿਆਰ ਹੋ ਗਿਆ, ਵੀ ਆਪਾਂ ਇਹਨੂੰ ਸਟੋਰ ਕਰਤਾ 10 ਦਿਨ ਦੇਖ ਲੈਂਦੇ ਆ।
ਹੂੰ।
ਇਹ ਤਾਂ ਜਦੋਂ ਤਿਆਰ ਹੋ ਗਿਆ ਤਾਂ ਇਹਨੂੰ ਵੇਚਣਾ ਪਊਗਾ।
ਹਰ ਰੇਟ ਚਾਹੇ ਘੱਟ ਆ ਚਾਹੇ ਵੱਧ ਆ।
ਰੇਟ ਚਾਹੇ ਘੱਟ ਹੈ ਚਾਹੇ ਵੱਧ ਹੈ, ਤੁਸੀਂ ਰੋਕ ਲਓਗੇ ਵੱਧੋ ਵੱਧ ਵੀਰੇ 20 ਦਿਨ ਰੋਕ ਲਓਗੇ, 15 ਦਿਨ ਰੋਕ ਲਓਗੇ, ਇਹਨੂੰ 2.5-3 ਕਿਲੋ ਤੱਕ ਲੈ ਜਾਓਗੇ।
ਹਾਂ,
3 ਕਿਲੋ ਤੱਕ ਲੈ ਜਾਓਗੇ, ਮੰਨ ਕੇ ਚਲੋ ਫੀਡ ਕਰਪਸ਼ਨ ਵੀ ਵੱਧ ਜਾਂਦੀ ਹੈ, ਪੈਸੇ ਮੰਨ ਕੇ ਇਨਵੈਸਟਮੈਂਟ ਤਾਂ ਤੁਹਾਡੀ ਵਧੀਆ ਜਾਂਦੀ ਹੈ, ਫੀਡ ਖਾਈ ਜਾਂਦੇ ਨੇ ਤੇ ਵੇਟ ਮੰਨ ਕੇ ਚਲੋ ਉਹ ਉਹਨਾਂ ਫਿਰ ਗੇਨ ਨਹੀਂ ਕਰਦੇ ਹੈਗੇ ਕਦੋਂ ਵੱਡੇ ਹੋ ਜਾਂਦੇ ਨੇ।
ਖਾਈ ਜਾਣਗੇ।
ਤੇ ਬਿਮਾਰੀ ਠਮਾਰੀ ਦਾ ਤਾਂ ਫਿਰ ਨਾਲ ਉਹ ਵੀ ਖਤਰਾ ਮੰਡਰਾਉਂਦਾ ਰਹਿੰਦਾ ਵੀ ਵੱਡਾ ਜਾਨਵਰ ਹੈ, ਵਾਇਰਸ ਵਗੈਰਾ ਨਾ ਆ ਜਾਵੇ, ਮੈਂਟੈਲਿਟੀ ਨਾ ਹੋ ਜੇ।
ਠੀਕ ਹੈ ਜੀ। ਤੇ ਜਿਵੇਂ ਹੁਣ ਬਿਮਾਰੀਆਂ ਇਹਨਾਂ ਦੇ ਵਿੱਚ ਬਹੁਤ ਪੈਂਦੀਆਂ ਨੇ, ਤੇ ਇਹ ਪਹਿਚਾਣ ਤੁਹਾਨੂੰ ਆ ਗਈ ਬਿਮਾਰੀਆਂ ਵੀ ਇਹਨੂੰ ਹੁਣ ਆਪਾਂ ਇਹਦਾ ਧਿਆਨ ਰੱਖੀਏ ਹਨਾ?
ਬਿਮਾਰੀਆਂ ਤਾਂ ਵੀਰੇ ਐਵੇਂ ਐ ਵੀ ਵਿੱਚ ਕਦੋਂ ਤੁਰਦੇ ਫਿਰਦੇ ਰਹਿੰਦੇ ਆ, ਮੰਨ ਕੇ ਚਲੋ ਊਂ ਤਾਂ ਬੰਦੇ ਹੈਗੇ ਆਪਣੇ, ਇਹ ਗੇੜਾ ਗੂੜਾ ਮਾਰਦੇ ਆ ਮੁੰਡੇ, ਆਪ ਵੀ ਜਾਂਦੇ ਆ, ਫਿਰ ਵਿੱਚ ਪਤਾ ਲੱਗ ਜਾਂਦਾ ਕਦੋਂ ਹੁਣ ਮੰਨ ਕੇ ਚਲੋ ਤੁਰਦੇ ਆ ਵੀ ਆਹ ਜਾਨਵਰ ਮੰਨ ਕੇ ਚਲੋ ਸਾਈਡ ਤੇ ਬੈਠਾ ਜਾਂ ਵੀ ਇਹ ਲੱਗਦਾ ਵੀ ਬੈਠਾ ਬੈਠਾ ਵੀ ਖਾ ਨਹੀਂ ਰਿਹਾ ਕੁਛ ਜਾਂ ਪਾਣੀ ਨਹੀਂ ਪੀ ਰਿਹਾ, ਉਹ ਤੋਂ ਪਤਾ ਲੱਗਣ ਲੱਗ ਜਾਂਦਾ ਵੀ ਇਹ ਸੁਸਤ ਹੈ ਜਾਨਵਰ, ਜਾਂ ਇਹਨੂੰ ਦਿੱਕਤ ਹੈ, ਜਾਂ 10 ਨੂੰ ਦਿੱਕਤ ਹੈ, ਜਾਂ ਮੰਨ ਕੇ ਚਲੋ 50 ਨੂੰ ਦਿੱਕਤ ਹੈ, ਵੀ ਕੋਈ ਬਿਮਾਰੀ ਹੈ, ਕੋਈ ਸਿਸਟਮ ਹੈ, ਉਹ ਦਿਸਣ ਲੱਗ ਜਾਂਦੇ ਨੇ।
ਹੂੰ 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 ਠੀਕ।
ਬਾਕੀ ਜਦੋਂ ਮੋਡੈਲਿਟੀ ਹੁੰਦੀ ਹੈ, ਡਾਕਟਰ ਆਉਂਦਾ ਹੈ, ਉਹਨੂੰ ਖੋਲ ਕੇ ਦੇਖਦੇ ਨੇ, ਇਹ ਬੰਦੇ ਵੀ ਚੈੱਕ ਕਰ ਲੈਂਦੇ ਨੇ ਵੀ ਇਹਦੇ ਵਿੱਚ ਕੋਈ ਮੰਨ ਕੇ ਚਲੋ ਕੋਈ ਚੀਜ਼ ਦੀ ਕੋਈ ਕਿਡਨੀ ਦੀ ਜਾਂ ਕਿਵੇਂ ਕਿਡਨੀ ਦੀ ਦਿੱਕਤ ਆ ਜਾਂਦੀ ਹੈ, ਕਈ ਵਾਰ ਕਿਡਨੀ ਖਰਾਬ ਹੋ ਜਾਂਦੀ ਹੈ ਜਾਂ ਦੌਰਾ ਪੈਣ ਲੱਗ ਜਾਂਦਾ, ਦੌਰੇ ਨਾਲ ਵੀ ਬਹੁਤ ਮਰਦੇ, ਕਿਦੋਂ ਉਹਦਾ weight 2 kilo ਹੋ ਜਾਂਦਾ, ਉਦੋਂ ਅਟੈਕ ਬਹੁਤ ਹੁੰਦਾ ਹੈਗਾ ਗਰਮੀ 'ਚ, ਉਹ ਪਤਾ ਲੱਗ ਜਾਂਦਾ ਵੀਰੇ ਮੰਨ ਕੇ ਚਲੋ।
ਹੂੰ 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 ਠੀਕ ਹੈ। ਹੂੰ ਠੀਕ ਹੈ।
ਬਾਕੀ ਟੱਚ 'ਚ ਰਹਿਣੇ ਵੀਰੇ ਡਾਕਟਰਾਂ ਦੇ, ਫਿਰ ਕੁਛ ਇਹ ਨੌਲੇਜ ਤਾਂ ਹਾਂ ਵੀ ਹੋ ਹੀ ਜਾਂਦੀ ਹੈ ਮਾੜੀ ਮੋਟੀ, ਜਿਵੇਂ ਆਪਾਂ ਕਹਿੰਦੇ ਆ ਕਿਸੇ ਬੰਦੇ ਕੋਲੇ ਆਪਾਂ ਸੰਗਤ ਕਰ ਲੈਂਦੇ ਆ, ਫਿਰ ਪਤਾ ਤਾਂ ਲੱਗਣ ਲੱਗ ਜਾਂਦਾ।
ਠੀਕ ਹੈ, ਉਹ ਸਮਝ ਆ ਜਾਂਦੀ। ਉਹ ਇਹ ਸਹੀ ਸੰਗਤ ਹੋ ਜਾਂਦਾ, ਵਧੀਆ ਕੰਮ ਹੋਇਆ।
ਹਾਂ,
ਤੇ ਬਈ ਫਿਰ ਨਿਚੋੜ ਕੀ ਹੈ ਇਹਦਾ ਮੁਨਾਫਾ, ਮਤਲਬ ਸਾਡੇ ਦਰਸ਼ਕਾਂ ਨੂੰ ਦੱਸੋ ਜੇ ਕੋਈ ਪੁੱਛਣਾ ਚਾਹੁੰਦਾ ਮਤਲਬ।
ਮੁਨਾਫਾ ਤਾਂ ਭਰਾ ਮੇਰੇ ਐਂ ਵੀ ਸਭ ਤੋਂ ਵੱਡੀ ਗੱਲ ਤਾਂ ਮੈਨੇਜਮੈਂਟ ਦੀ, ਤੇ ਮੈਂ ਤੁਹਾਨੂੰ ਕਿਹਾ ਵੀ ਜੇ ਰੇਟ ਵਧੀਆ ਰਹਿ ਜੇ, ਬਿਮਾਰੀ ਠਮਾਰੀ ਨਾ ਹੋਵੇ, ਤਾਂ ਮੰਨ ਕੇ ਚਲੋ ਵੀ ਘਾਟਾ ਤਾਂ ਪੈਂਦਾ ਨੀ ਗਾ, 2 ਰੁਪਏ ਛੱਡ ਵੀ ਸਕਦਾ ਹੈ।
ਹੂੰ
ਜੇ ਤੁਹਾਨੂੰ ਕਿਹਾ ਵੀ ਉਹੀ ਵੀ ਬਿਮਾਰੀ ਪੈ ਗਈ ਤਾਂ ਉਹ ਤੁਹਾਡਾ ਲੋਸ ਹੀ ਹੈ, ਕਿੱਥੇ ਤਾਂ ਮੰਨ ਕੇ ਚਲੋ ਉਹਨੇ ਪੈਸੇ ਖੜੇ ਹੋਣੇ ਨੇ, ਕਿੱਥੇ ਉਹ ਮੰਨ ਕੇ ਚਲੋ ਖਤਮ ਹੋ ਗਿਆ ਪੈਸਾ।
ਹੂੰ ਖਤਮ ਆ। ਹੁਣ ਜਿਵੇਂ ਐਵੇਂ ਆ ਬਾਈ, ਜਿਵੇਂ ਹੁਣ ਜੇ ਕੋਈ ਨਵਾਂ ਕਿਸਾਨ ਵੀਰ ਆ ਜਿਹੜਾ ਉਹ ਸ਼ੁਰੂ ਕਰਨਾ ਚਾਹੁੰਦਾ ਗਾ, ਤੁਸੀਂ ਉਹਨੂੰ ਕੀ ਸਲਾਹ ਦਿਓਗੇ ਆਪਦੇ ਸ਼ਬਦਾਂ 'ਚ? ਜਿਹੜਾ ਆਖਰੀ ਸਵਾਲ ਆ, ਤੁਸੀਂ ਸਾਰੀ ਆਪਦੀ ਜਿਹੜੀ ਗੱਲਬਾਤ ਸਾਰੀ ਦੱਸ ਦੇਣੀ ਹੈ ਇਹਦੇ 'ਚ, ਡਿਟੇਲ 'ਚ ਦੱਸੋ।
ਸਲਾਹ ਤਾਂ ਵੀਰੇ ਐਵੇਂ ਹੈ, ਜੇ ਕੋਈ ਨਵਾਂ ਸ਼ੁਰੂ ਕਰਨਾ ਚਾਹੁੰਦਾ ਜਾਂ ਤਾਂ ਮੰਨ ਕੇ ਚਲੋ ਕੰਪਨੀ ਨਾਲ ਵੀ ਕਰਨਾ ਚਾਹੁੰਦਾ, ਚਾਹੇ ਆਪਦਾ ਕਰਨਾ ਚਾਹੁੰਦਾ, ਵੀ ਜੇ ਕੋਈ ਮੰਨ ਕੇ ਚਲੋ ਇਹ ਇਨਵੈਸਟਮੈਂਟ ਹੈ ਇੱਕ, ਵੀ ਮੰਨ ਕੇ ਚਲੋ ਤੁਸੀਂ ਫਾਰਮ ਤੇ 20-30 ਲੱਖ ਰੁਪਏ ਇਨਵੈਸਟਮੈਂਟ ਕਰਦੇ ਹੋ, 30 ਲੱਖ ਰੁਪਇਆ ਵੀ ਕਰਦੇ ਹੋ, ਮੰਨ ਕੇ ਚਲੋ 10,000 ਦਾ ਜਾਂ 20 ਚ ਤਿਆਰ ਕਰ ਲੈਂਦੇ ਹੋ, ਮੰਨ ਕੇ ਚਲੋ ਇਹ ਚ ਕੀ ਹੈ ਅੱਗੇ ਕਿਵੇਂ ਹੁਣ ਆਪਾਂ ਕਟਰ ਵਗੈਰਾ ਤੁਸੀਂ ਲੱਗੇ ਦੇਖੇ ਨੇ, ਇਹ ਵਧੀਆ ਕੁਆਲਿਟੀ ਦੇ ਲੱਗੇ ਹੋਏ ਨੇ, ਜਾਂ ਕਿਵੇਂ ਅੰਦਰ ਕੰਮ ਹੋਇਆ ਹੋਇਆ ਵਧੀਆ, ਆਪਾਂ ਤੁਹਾਨੂੰ ਦੇਖਿਆ ਹੀ ਹੈ ਵੀ ਐਂਗਲ ਵਗੈਰਾ, ਲਾਈਟ ਦਾ ਸਿਸਟਮ ਸਾਰਾ ਵਧੀਆ ਕੰਮ ਹੋਇਆ ਹੋਇਆ।
ਹੂੰ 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 ਹੂੰ
ਉਸ ਹਿਸਾਬ ਨਾਲ ਜਿਵੇਂ ਆਪਾਂ 20-30 ਲੱਖ ਰੁਪਏ ਚ ਤਿਆਰ ਕਰ ਲਿਆ, ਕੰਪਨੀ ਨਾਲ ਵੀ ਚਲਾਉਣੇ ਆ ਤਾਂ ਕੰਪਨੀ ਵੀ ਇਹੋ ਜਿਹੀ ਗੱਲ ਨਹੀਂ, ਕੰਪਨੀ ਨਾਲ ਵੀ ਇਨਕਮ ਹੈਗੀ ਹੈ ਜੇ ਬੰਦਾ ਵੱਟ ਨਾਲ ਆਪ ਕੰਮ ਕਰਦਾ।
ਹੂੰ
ਇਹ ਚ ਕੀ ਹੈ ਵੀਰੇ, ਹੁਣ ਆਪਾਂ ਤੁਸੀਂ ਐਂ ਲਾ ਲਓ ਵੀ ਦੁਕਾਨਦਾਰੀ ਵੀ ਕਰਦੇ ਆ, 20-30 ਲੱਖ ਰੁਪਇਆ ਲਾਉਣੇ ਆ ਬਾਜ਼ਾਰ ਤੇ ਲਾ ਲਓ, ਕੋਈ ਕੱਪੜੇ ਦਾ ਕੰਮ ਲਾ ਲਓ, ਕੋਈ ਪਰਚੂਨ ਦਾ ਲਾ ਲਓ, ਉਹ ਚ ਵੀ ਤੁਹਾਨੂੰ ਇਨਕਮ ਤਾਂ 20-30 ਹਜ਼ਾਰ ਰੁਪਇਆ ਮਹੀਨੇ ਦੀ ਹੈ ਨਾ।
ਹੂੰ ਹੂੰ ਹੂੰ
ਵੀ ਮੰਨ ਕੇ ਚਲੋ ਇਹ ਚ ਵੀ ਲਾ ਕੇ ਇਹੋ ਜਿਹੀ ਗੱਲ ਨਹੀਂ, ਜੇ ਕੰਪਨੀ ਨਾਲ ਵੀ ਬੰਦਾ ਕਰਦਾ ਹੈ ਤਾਂ ਲੱਖ 50,000 ਰੁਪਇਆ ਖਰਚਾ ਵਰਚਾ ਕੱਢ ਕੇ ਵੀ ਬਚ ਜਾਂਦਾ ਹੈ।
ਬਸ।
ਹਾਂ।
ਵੀ ਬਾਕੀ ਉਹੀ ਲੱਕ ਬੰਦੇ ਦਾ ਕੰਮ ਕਰਦਾ ਨਾਲ ਵੀਰੇ, ਦੇਖ ਸਾਰੇ ਕੰਮਾਂ 'ਚ ਵੀ ਊਂ ਕੋਈ ਜੇ 2 ਰੁਪਏ ਹੈਗੇ ਕਿਸੇ ਕੋਲ ਇਨਵੈਸਟ ਕਰਨੇ ਆ ਤਾਂ ਮਾੜਾ ਵੀ ਨਹੀਂ ਹੈਗਾ, ਵੀ ਘਾਟਾ ਵੀ ਨਹੀਂ ਹੈਗਾ ਜੇ ਵਾਧਾ ਨਹੀਂ, ਇਹ ਗੱਲ ਨਹੀਂ।
ਮਾੜਾ ਵੀ ਨਹੀਂ।
ਮੈਂ ਤਾਂ ਸਾਲ ਹੋ ਗਿਆ ਵੀ ਤੁਹਾਨੂੰ ਦੱਸਿਆ ਵੀ ਆਪਾਂ ਤਾਂ ਨਾ ਤਾਂ ਕੋਈ ਪੈਸਾ ਕੱਢਿਆ ਤੇ ਨਾ ਪਾਇਆ, ਆਪਾਂ ਤਾਂ ਕਿਵੇਂ ਕਿਵੇਂ ਕੋਈ ਇਨਕੁਆਇਰਮੈਂਟ ਲੱਗਦੀ ਹੈ ਵੀ ਆਹ ਲੋਨ ਵਾਲਾ, ਆਹ ਲੋਨ ਵਾਲਾ, ਉਹ ਜਿਹਾ ਕੁਛ ਅਸੀਂ ਕਰੀ ਜਾਂਦੇ ਰਹਿੰਦੇ ਆ ਨਾਲ ਨਾਲ।
ਕਰਿਆ
ਵੀ ਜਾਣਕਾਰੀ 'ਚ ਕਿਵੇਂ ਵਾਧਾ ਹੁੰਦਾ। ਹੁਣ ਤੁਹਾਨੂੰ ਦੱਸਿਆ ਇਹ ਕਿਹੜੇ ਸਪ੍ਰਿੰਗਲ ਲਾਏ ਨੇ, ਇਹ ਪਿਛਲੀ ਵਾਰ ਲਾਏ ਨਹੀਂ, ਉਦੋਂ ਮਡੈਲਫੀ ਬਹੁਤ ਹੋਈ, ਗਰਮੀ 'ਚ ਲੋ ਪੈਣ ਲੱਗੀ, ਸਾਨੂੰ ਉਦੋਂ ਲੱਗਿਆ ਵੀ ਐਂ ਕਰਕੇ ਵੀ ਕੋਈ ਗੜਬੜ ਹੈਗੀ ਹੈ ਵੀ।
ਹੂੰ ਹੂੰ ਹੂੰ
ਫਿਰ ਇਹ ਦੇਖਿਆ ਵੀ ਸਿਸਟਮ ਵੀ ਇਹ ਠੰਡਾ ਰੱਖੂਗਾ ਆ ਪਰਾਲੀ ਸੁੱਟ ਕੇ, ਫਿਰ ਇਹ ਇਸ ਵਾਰ ਲਾਈ, ਇਹਦੇ ਨਾਲ ਟੈਂਪਰੇਚਰ ਦਾ ਬਹੁਤ ਫਰਕ ਹੈ ਵੀ।
ਹੂੰ ਹੂੰ ਟੈਂਪਰੇਚਰ ਡਾਊਨ ਹੋਇਆ।
ਹਾਂ, ਟੈਂਪਰੇਚਰ ਡਾਊਨ ਰਹਿੰਦਾ ਹੈਗਾ।
ਇਹ ਮਤਲਬ ਜਿਵੇਂ ਤੁਸੀਂ ਦੱਸਿਆ ਵੀ 20-30 ਲੱਖ ਰੁਪਈਆ ਤੁਸੀਂ ਲਾਇਆ ਤੇ ਜੇ 30 ਲੱਖ ਲਾਇਆ ਨਾ, ਜੇ ਕੋਈ ਮਤਲਬ ਕੋਈ ਕਿਸਾਨ ਵੀਰ ਛੋਟੇ ਸ਼ੁਰੂ ਤੋਂ ਲੈਵਲ ਤੋਂ ਨਾ, ਛੋਟੇ ਲੈਵਲ ਤੋਂ ਸ਼ੁਰੂ ਕਰਨਾ ਚਾਹੁੰਦਾ ਤੇ ਉਹ ਘੱਟ ਤੋਂ ਘੱਟ ਕਿੰਨੇ ਤੋਂ ਕਰ ਸਕਦਾ?
30, ਹਾਂ ਵੀਰੇ। ਹੂੰ ਹੂੰ ਸ਼ੁਰੂ ਤਾਂ ਵੀਰੇ ਐਂ ਇੱਕ ਸ਼ੈੱਡ ਪਾ ਲਈ 5-6 ਹਜ਼ਾਰ ਦਾ, ਕਿਵੇਂ ਮੰਨ ਕੇ ਚਲੋ ਇਹ ਮੈਂ ਤੁਹਾਨੂੰ ਕਿਹਾ ਏਸੀ ਸ਼ੈੱਡ, ਏਸੀ ਸ਼ੈੱਡ 'ਚ ਕੀ ਹੈ, ਜੇ ਮੰਨ ਕੇ ਚਲੋ ਤੁਹਾਡਾ 30 ਬਾਈ 200 ਦਾ ਸ਼ੈੱਡ ਪਾਉਣੇ ਆ ਤੁਸੀਂ, ਦੂਜਾ ਰੱਖਦੇ ਹੋ ਸਿੰਪਲ ਪੱਖੇ ਫਰਾਟੇ ਵਗੈਰਾ ਲਾਉਣੇ ਆ, ਟਾਟ ਪੱਲੀ ਵਗੈਰਾ ਲਾਉਣੇ ਆ, ਉਹ 'ਚ ਮੰਨ ਕੇ ਚਲੋ ਕਿਵੇਂ ਕੰਪਨੀ ਵਾਲੇ ਉਹ 4000 ਬੱਚੇ ਦਿੰਦੇ ਆ ਤੁਹਾਨੂੰ।
ਹੂੰ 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 ਠੀਕ ਹੈ।
ਤੇ ਕਿਵੇਂ ਤੁਸੀਂ ਏਸੀ ਕਰਦੇ ਹੋ, ਮੰਨ ਕੇ ਚਲੋ ਹੋਰ ਕੰਪਨੀਆਂ ਨੇ 1000 ਦਾ ਕਰਦੇ ਹੋ, ਏਸੀ 'ਚ ਕੀ ਹੈ ਉਹ ਆ ਗਿਆ ਐਨਵਾਇਰਮੈਂਟ ਕੰਟਰੋਲ, ਵੀ ਤੁਸੀਂ ਟੈਂਪਰੇਚਰ ਵਗੈਰਾ ਮੇਨਟੇਨ ਕਰ ਸਕਦੇ ਹੋ ਵਿੱਚ ਹੀ ਆਪਦਾ ਹਨਾ ਪੱਖਿਆਂ ਨਾਲ, ਤਾਂ ਉਹ 'ਚ ਮੰਨ ਕੇ ਚਲੋ 6-7 ਹਜ਼ਾਰ ਚੂਚਾ ਵੀ ਪੈ ਜਾਂਦਾ ਵੀ 6-7 ਹਜ਼ਾਰ ਚੂਚੇ ਤੋਂ ਵੀ ਇੱਕ ਸ਼ੈੱਡ ਤੋਂ ਤਾਂ ਮੰਨ ਕੇ ਚਲੋ ਕਰੇ ਘੱਟੋ ਘੱਟ ਵੀ ਇਦੋਂ ਘੱਟ ਤਾਂ ਕਰੇ।
ਠੀਕ। ਹੂੰ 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 ਉਹ ਤੇ ਕਿੰਨੇ ਕੁ ਪੈਸੇ ਲੱਗਣਗੇ?
ਉਹ ਤੇ ਮੰਨ ਕੇ ਚਲੋ ਵੀਰੇ ਇਹ ਤੋਂ ਇਹਨੂੰ ਹਾਫ ਕਰ ਦੋ ਵੀ ਮੈਂ ਤਾਂ ਤੁਹਾਨੂੰ ਲਾਇਆ ਵੀ ਹਿਸਾਬ ਨਹੀਂ ਲਾਇਆ ਅਸੀਂ, ਤਾਂ ਤੁਹਾਡੇ ਸਾਹਮਣੇ ਆ ਵੀ ਕਿਹੜਾ ਖੜਾ ਕੀਤਾ ਹੋਇਆ।
ਮਤਲਬ ਹੂੰ ਠੀਕ ਹੈ। ਤੁਸੀਂ ਤਾਂ ਸਟਰਕਚਰ ਦੇ ਪੈਸੇ ਵਿੱਚ ਲਗਾ ਰਹੇ ਹੋ।
ਹਾਂ ਹਾਂ ਹਾਂ, ਅਸੀਂ ਸਾਰਾ ਸਾਰਾ ਹੀ ਵਿੱਚ ਹੀ ਕਿਹੜੇ ਫੀਡਰ ਫੂਡਰ ਸਾਰਾ ਚੱਲੀ ਜਾਂਦਾ ਪ੍ਰੋਪਰ ਫਾਰਮ, ਵੀ ਇੰਨੇ ਪੈਸੇ ਸਾਡੇ ਲੱਗੇ ਹੋਏ ਨੇ।
ਹੂੰ ਹੂੰ ਠੀਕ ਹੈ। ਉਹ ਵੀ 10 ਕੁ ਲੱਖ ਤੱਕ ਵੀ ਸਟਾਰਟ ਕਰ ਸਕਦਾ ਛੋਟੇ ਤੋਂ ਛੋਟਾ ਹਨਾ।
ਹਾਂ ਹਾਂ ਹਾਂ, 10 ਕੁ ਲੱਖ ਤੱਕ ਐਂ ਵੀਰੇ ਜੇ ਬੰਦਾ ਆਪ ਵਿੱਚ ਕੰਮ ਕਰਦਾ, ਇਹ ਚ ਕੀ ਹੈ ਵੀ ਜੇ ਕੋਈ ਦਾ ਮੰਨ ਕੇ ਚਲੋ ਰਿਟਾਇਰਮੈਂਟ ਕਰਦਾ ਜਾਂ ਕੋਈ ਜੋਬ ਕਰਦਾ, ਸਾਈਡ ਬਿਜ਼ਨਸ ਕਰਨਾ, ਇਨਵੈਸਟਮੈਂਟ ਕਰਨੀ ਹੈ, ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਜੇ ਜਗ੍ਹਾ ਪਈ ਹੈ ਤਾਂ ਬੰਦਾ ਕਰ ਸਕਦਾ ਵਧੀਆ, ਕੋਈ ਮਾੜਾ ਕਿੱਤਾ ਨਹੀਂ ਹੈਗਾ, ਆਪਾਂ ਤਾਂ ਇਹੀ ਕਹਿੰਦੇ ਆ।
ਹੂੰ ਹੂੰ ਹੂੰ
ਬਾਕੀ ਕੋਈ ਬੰਦਾ ਕੰਮ ਨਾਲ ਪੈਣਾ ਉਹਨੂੰ ਮਾੜਾ ਵੀ ਨਹੀਂ ਕਹਿਣਾ ਚਾਹੀਦਾ, ਉਹਨੂੰ ਲੋਕ ਤਾਂ ਮਾੜਾ ਕਹਿਣਗੇ, ਪਰ ਤੁਸੀਂ ਜੇ ਤੁਸੀਂ ਮਾੜਾ ਕਹੋਗੇ ਫਿਰ ਕਰਦੇ ਕਿਉਂ ਤੁਸੀਂ?
ਠੀਕ। ਨਹੀਂ, ਕੰਮ ਤਾਂ ਖੈਰ ਕੋਈ ਨਹੀਂ ਮਾੜਾ ਹੁੰਦਾ।
ਹਾਂ, ਆਪਾਂ ਨੂੰ ਤਾਂ ਫਿਰ ਜਦੋਂ ਲਾਈਨ 'ਚ ਪੈ ਗਿਆ ਆਪਾਂ ਨੂੰ ਤਾਂ ਉਹ ਕੰਮ ਨੂੰ ਮਾੜਾ ਕਹਿਣਾ ਨਹੀਂ ਚਾਹੀਦਾ ਵੀਰੇ।
ਹਾਂ, ਨੀਤ ਸੱਚੀ ਹੋ।
ਹਾਂ।
ਹਾਂ ਦੋਸਤੋ, ਇਹ ਸੀ ਆਪਣੇ ਨਾਲ ਬਾਈ ਦੀਪੂ। ਜੇ ਕੋਈ ਸਵਾਲ ਰਹਿ ਗਿਆ ਹੋਵੇ ਤਾਂ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਪੁੱਛ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਜਿਉਂਦੇ ਵਸਦੇ ਰਹੋ। ਧੰਨਵਾਦ।